ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਬੇਹੱਦ ਦੁਖਦਾਈ ਖਬਰ ਰੰਗੀਲਪੁਰ ਤੋਂ ਸਾਹਮਣੇ ਆਈ ਹੈ, ਜੋ ਕਿ ਰੋਪੜ ਦੇ ਬਿਲਕੁਲ ਨੇੜੇ ਪੈਂਦਾ ਹੈ ਤੇ ਇੱਥੇ ਦੀ ਇੱਕ ਮਹਿਲਾ ਜਦੋਂ ਵਿਆਹ ਦੇ ਵਿੱਚ ਆਈ ਹੋਈ ਸੀ ਤਾਂ ਜਦੋਂ ਘਰ ਦੇ ਬਾਹਰ ਨਿਕਲੀ ਤਾਂ ਇੱਟਾਂ ਦੇ ਭਰੇ ਹੋਏ ਇੱਕ ਟਰੱਕ ਥੱਲੇ ਉਹ ਆ ਗਈ, ਜਿਸ ਨੂੰ ਕਿ ਗੰਭੀਰ ਹਾਲਤ 'ਚ ਵੇਖਦੇ ਹੋਏ ਰੋਪੜ ਦੇ ਸਰਕਾਰੀ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਹੈ, ਜਿੱਥੇ ਕਿ ਉਸ ਦਾ ਇਲਾਜ ਚੱਲ ਰਿਹਾ ਹੈ। ਅਤੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਵਿਖਾਉਂਦੇ ਹਾਂ, ਜਿੱਥੇ ਕਿ ਟਰੱਕ ਨੂੰ ਲੋਕਾਂ ਵੱਲੋਂ ਘੇਰ ਦਿੱਤਾ ਗਿਆ ਅਤੇ ਫਿਰ ਸੋਸ਼ਲ ਮੀਡੀਆ ਤੇ ਇਸ ਦੀ ਵੀਡੀਓ ਵੀ ਵਾਇਰਲ ਕੀਤੀ ਗਈ ਹੈ। ਦਿਖਾਉਂਦੇ ਹਾਂ ਤੁਹਾਨੂੰ ਉਹ ਪੂਰੀ ਵੀਡੀਓ ਕਿ ਜਿਸ ਦੇ ਵਿੱਚ ਵਿਅਕਤੀ ਕਹਿ ਰਿਹਾ ਕਿ ਟਰੱਕ ਦੇ ਥੱਲੇ ਇੱਕ ਮਹਿਲਾ ਆ ਚੁੱਕੀ ਹੈ ਤੇ ਉਸ ਦੇ ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਲਓ ਜੀ ਮਿੱਤਰੋ, ਬੇਟੀ ਸਾਡੀ ਕਹਿੰਦੇ 35 ਕੁ ਸਾਲ ਦੀ ਸੀ ਤੇ ਵਿਆਹ ਦੇ ਵਿੱਚ ਆਈ ਹੋਈ ਸੀ ਇੱਥੇ, ਤੇ ਉਹਦੇ ਰਿਸ਼ਤੇਦਾਰ ਦੱਸ ਰਹੇ ਨੇ ਕਿ ਉਹਦੀ ਜਿਹੜੀ ਰੀੜ੍ਹ ਦੀ ਹੱਡੀ ਆ ਫ੍ਰੈਕਚਰ ਹੋ ਚੁੱਕੀ ਹੈ, ਕਾਫੀ ਨੁਕਸਾਨ ਹੋਇਆ ਤੇ ਪੁਲਿਸ ਵੀ ਪਹੁੰਚੀ ਹੈ ਰੰਗੀਲਪੁਰ ਦੇ ਵਿੱਚ। ਇਹਨਾਂ ਨੇ ਬਹੁਤ ਕਿਰਪਾ ਹੋਈ ਹੈ ਗੁਰੂ ਦੀ ਮੇਰੇ ਤੇ ਵੀ ਕਿ ਅਸੀਂ ਟਰੱਕ ਕਾਬੂ ਕਰ ਲਿਆ ਤੇ ਸਰਦਾਰ ਜੀ ਦਾ ਧੰਨਵਾਦ ਹੈ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਭੈਣੇ, ਕਿੰਨੀ ਕੁ ਉਮਰ ਸੀ ਬੇਟੀ ਦੀ?
ਬੇਟੀ ਦੀ 32 ਸਾਲ ਦੀ।
32 ਕੁ ਸਾਲ ਦੀ। ਇੱਥੇ ਵਿਆਹੀ ਹੋਈ ਸੀ ਜੀ?
ਨਹੀਂ, ਇੱਥੇ ਦੀ ਕੁੜੀ ਹੈ ਜੀ, ਫੰਕਸ਼ਨ ਵਿੱਚ ਆਈ।
ਅੱਛਾ ਜੀ।
ਮੇਰੀ ਸਿਸਟਰ ਹੈ ਜੀ।
ਅੱਛਾ ਕੀ?
ਕੋਟਲੀ ਵਿਆਹੀ ਵੀ ਹੈ ਜੀ।
ਅੱਛਾ।
ਹਾਂਜੀ।
ਕਿੰਨਾ ਕੁ ਹੋਇਆ ਜੀ ਹੱਡੀ?
ਲੱਤ ਕਾਫੀ ਜ਼ਿਆਦਾ ਹੋ ਗਈ ਜੀ।
ਲੱਤ ਹੋਈ ਵੀ ਜੀ, ਬੇਹੋਸ਼ਾਂ ਦੀ ਤਰ੍ਹਾਂ ਗੇਰ ਕੇ ਚਲ ਗਿਆ।
ਲੱਤ ਦਾ ਮਾਸ ਸਾਰਾ ਅੰਦਰ ਤੱਕ ਉਹ ਹੋ ਗਿਆ ਜੀ।
ਜੀ।
ਹਾਂਜੀ, ਤੇ ਰੀੜ੍ਹ ਦੀ ਹੱਡੀ ਪਰ ਅਸਰ ਹੋਇਆ ਕਹਿੰਦੇ।
ਉਹ ਤੇਰੀ।
ਹਾਂਜੀ।
ਚਲੋ ਸਾਡੇ ਜਨਾਬ ਪਹੁੰਚੇ ਨੇ।
ਬੱਚਿਆਂ ਨੂੰ ਦਿਖਾ ਦਿਓ ਉਹਨਾਂ ਨੂੰ।
ਨਹੀਂ ਕੋਈ ਨਹੀਂ, ਉਹ ਨਹੀਂ ਕੋਈ ਨਹੀਂ ਮਾਤਾ ਜੀ, ਕੋਈ ਨਹੀਂ, ਖੜੇ ਅਸੀਂ ਤਾਂ ਘੇਰਿਆ। ਉਹ ਦੇਖੋ ਟਰੱਕ ਖੜਾ ਤੁਹਾਡੇ, ਆਹ ਦੇਖੋ ਸਰਦਾਰ ਜੀ, ਇਹ ਦੇਖੋ, ਇਹ ਵੀ ਸਾਡਾ ਬਾਪ ਹੈ, ਇਹ ਮੇਰੇ ਨਾਲ ਪਹੁੰਚੇ, ਉੱਥੇ ਭੱਜਿਆ ਜਾ ਰਿਹਾ ਸੀ ਉਹ।
ਇਹ ਘੇਰ ਕੇ ਲਿਆਏ ਆ ਸਰਦਾਰ ਜੀ।
ਹਾਂ, ਮੇਰੇ ਨਾਲ ਸੀ ਅਸੀਂ। ਧੰਨਵਾਦ ਕਰੋ। ਕੋਈ ਨਹੀਂ ਜੀ, ਕੋਈ ਨਹੀਂ।
ਬੱਚਿਆਂ ਨੂੰ ਕੌਣ ਬੁਲਾਊਗਾ?
ਬੇਟੀਆਂ ਉਹਦੀਆਂ? ਉਹ ਨਹੀਂ, ਠੀਕ ਹੈ ਜੀ।
ਆ ਜਾ ਪੁੱਤ, ਫੋਟੋ ਕਰਾ।
ਕਿਹੜੀ ਬੇਟੀ ਹੈ?
ਮੇਰੀ ਬੇਟੀ।
ਆਹ ਉਹਦੀ ਬੇਟੀ ਹੈ ਜੀ।
ਲਿਆਓ ਦੂਈ ਨੂੰ ਵੀ, ਅਨੂ ਨੂੰ ਵੀ।
ਲਿਆਓ, ਲਿਆਓ।
ਲਿਆਓ ਮੇਰੀ ਬੇਟੀ।
ਉਹ ਦੇਖੋ ਡਰਾਈਵਰ ਹੈ ਜੀ।
ਘਰ ਵਾਲੇ ਦੀ ਲੱਤ ਟੁੱਟੀ, ਉਹ ਕਮਾ
ਨਹੀਂ, ਕੋਈ ਨਾ।
ਪਤਾ ਨਹੀਂ ਕਿਵੇਂ
ਮੰਮੀ, ਤੇਰੀ ਮੰਮੀ ਸੀ? ਆ ਜਾਣਾ, ਕੋਈ ਨਹੀਂ, ਠੀਕ ਹੈ, ਠੀਕ ਹੈ ਪੁੱਤ।
ਮੇਰੀ ਬੇਟੀ ਦੂਈ ਨੂੰ ਵੀ ਲਿਆ ਦਿਓ, ਮੇਰੀ ਅਨੂ ਨੂੰ ਵੀ ਲਿਆ ਦਿਓ।
ਠੀਕ ਹੈ ਬੇਟੀ।
ਕੋਈ ਕਮਾਉਣ ਦਾ ਕੋਈ ਸਾਧਨ ਨਹੀਂ ਹੈ ਜੀ ਬੇਟੇ ਕੋਲ।
ਕੋਈ ਸਾਧਨ ਨਹੀਂ, ਗਰੀਬਣੀ ਆ ਮੈਂ।
ਲਓ ਜੀ, ਗੁਰੂ ਨੇ ਕਿਰਪਾ ਕੀਤੀ, ਕੋਈ ਸਰਦਾਰ ਜੀ ਟੱਕਰ ਗਏ ਸੀ, ਗੱਡੀ ਬਹੁਤ ਤੇਜ਼ ਭਜਾ ਕੇ ਲੈ ਗਿਆ ਸੀ ਜੀ, ਮੈਂ ਮਿਲਿਆ ਇਹਨਾਂ ਨੂੰ ਅੱਗੇ। ਉਹ ਮੇਰੀ ਮਿਸਿਜ ਆ, ਅਸੀਂ ਮੱਥਾ ਟੇਕਣ ਜਾ ਰਹੇ ਸੀ, ਮੈਂ ਮੋਟਰਸਾਈਕਲ ਅੱਗੇ ਲਾਇਆ, ਫਿਰ ਕਿਸੇ ਨੇ ਪਿੱਛੋਂ ਆਵਾਜ਼ ਮਾਰੀ ਹੈ, ਕਹਿੰਦੇ ਗੁੱਡੀ ਨੂੰ ਮਾਰ ਕੇ ਆਇਆ। ਤੇ ਸਤਿ ਸ਼੍ਰੀ ਅਕਾਲ ਜੀ, ਕਿਆ ਨਾਮ ਜੀ? ਕਿਹੜੀ ਕਲਾਸ ਹੈ? ਡੈਡੀ ਕਿਆ ਕਰਦੇ?
ਵਿਹਲੇ ਹੀ ਰਹਿੰਦੇ ਘਰ ਜੀ।
ਦੋ ਬੇਟੀਆਂ ਜੀ?
ਹਾਂਜੀ, ਦੋ ਬੇਟੀਆਂ।
ਲਓ ਜੀ, ਦੋ ਬੇਟੀਆਂ ਦੀ ਇੱਕ ਮਾਂ, ਇੱਕ ਡਰਾਈਵਰ ਵੀ ਪਤਾ, ਟਿੱਪਰ ਵੀ।
ਅਸੀਂ ਆਪਣਾ ਖੇਤ।
ਆਓ ਜੀ ਡਰਾਈਵਰ ਸਾਹਿਬ ਆਓ, ਆ ਦੋ ਬੇਟੀਆਂ ਦੇਖ ਲੈਂਦਾ ਉਹਦੀਆਂ ਯਾਰ ਵਿਚਾਰੀ ਦੀਆਂ।